ਮੈਂ ਕਰਮਜੀਤ ਕੌਰ ਚਹਿਲ, Chahal Collection Mansa, ਮੇਰੇ ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਸ਼ਿਮਰ ਪਸ਼ਮੀਨਾ ਦੇ ਸੂਟ ਤੇ ਸ਼ਾਪ ਦਾ ਐਡਰੈਸ ਤੁਹਾਨੂੰ ਪਤਾ ਹੀ ਹੈ, ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਇਸੇ ਪਾਸੇ ਤਾਕੀ ਵਾਲੇ ਪਾਸੇ ਨਾ ਛੋਟੀ ਕੰਧ ਹੈ। ਜਦੋਂ ਬੱਸ ਬੱਸ ਅੱਡੇ 'ਚ ਐਂਟਰ ਕਰ, ਜਿਹੜੇ ਪਾਸੇ ਤਾਕੀ ਆਉਂਦੀ ਹੈ ਬੱਸ ਦੀ, ਉਸ ਪਾਸੇ ਛੋਟੀ ਕੰਧ ਹੈ, ਉਹਦੇ ਨਾਲ ਨਾ ਤੁਸੀਂ ਅੰਦਰ ਨੂੰ ਚਲੇ ਜਾਣਾ ਗਲੀ ਦੇ ਵਿੱਚ, ਤਾਂ ਸਿਰਫ 1 ਮਿੰਟ ਦਾ ਰਸਤਾ ਹੈ। ਉੱਪਰ Chahal Collection ਦਾ ਬੋਰਡ ਲੱਗਿਆ ਹੋਇਆ ਹੈ। ਤੇ ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਸ਼ਿਮਰ ਪਸ਼ਮੀਨਾ ਦੇ ਸੂਟ, ਜਿਨ੍ਹਾਂ ਦਾ ਰੇਟ ਰਹੂਗਾ 800 ਰੁਪਇਆ। ਇਹ ਪਸ਼ਮੀਨਾ ਨਿੱਘਾ ਹੁੰਦਾ ਹੈਗਾ, ਜਿਹੜਾ ਮੇਰੇ ਪਾਇਆ ਹੋਇਆ ਇਹ ਵੀ ਇਹੀ ਹੈ। ਇਹ ਤੇ ਬੁਰ ਨਹੀਂ ਆਉਂਦਾ, ਕੱਪੜਾ ਇਹ ਵਧੀਆ ਹੁੰਦਾ, ਏਕੇ ਮਿਲ ਦਾ ਕੱਪੜਾ ਇਹ। ਇਹਨਾਂ ਦਾ ਰੇਟ ਰਹੂਗਾ ਜੀ 800 ਰੁਪਇਆ। ਇਹਦੇ ਵਿੱਚ ਸਾਰਿਆਂ ਦੇ ਵਿੱਚ ਤਿੰਨ ਤਿੰਨ ਕਲਰ ਨੇਗੇ। ਇਹਦੇ ਆਪਾਂ ਅੱਡ ਅੱਡ ਕਲਿੱਪ ਬਣਾ ਕੇ ਪਾਉਂਦੇ ਰਹਾਂਗੇ, ਕਿਉਂਕਿ ਸਰਦੀ ਦੀ ਮੇਰੇ ਖਿਆਲ ਇਹਦੇ ਚ ਇਹ ਆਪਣਾ ਲਾਸਟ ਸਟਾਕ ਹੈਗਾ। ਪਿੱਛੋਂ ਆਪਾਂ ਕੱਪੜਾ ਮੰਗਵਾਉਣਾ ਜਿਹੜਾ ਇਹ ਬੰਦ ਕਰਤਾ ਸਰਦੀਆਂ ਵਾਲਾ, ਕਿਉਂਕਿ ਆਪਣੇ ਕੋਲੇ ਫਰਵਰੀ ਦੇ ਵਿੱਚ ਤਾਂ ਗਰਮੀ ਵਾਲਾ ਸਟਾਰਟ ਹੋ ਜਾਂਦੀ ਹੈ ਕਾਟਨ। ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਤਿੰਨ ਤਿੰਨ ਕਲਰ ਨੇਗੇ। ਜੇ ਕਿਸੇ ਨੇ ਬਾਏ ਕਰਨਾ ਤਾਂ ਸਕਰੀਨਸ਼ਾਟ ਲੈ ਕੇ ਭੇਜ। ਤੁਸੀਂ ਚੈਟ ਕਰਨ ਲੱਗਦੇ ਹੋ ਨਾ, ਯੈਸ ਨੋ ਤੁਹਾਨੂੰ ਹੋਗੀ, ਉਸੇ ਟਾਈਮ ਤੁਸੀਂ ਪੇਮੈਂਟ ਕਰ ਦਿਆ ਕਰੋ। ਤੇ ਜੇ ਉਸ ਤੋਂ ਬਾਅਦ ਕਰਦੇ ਹੋ ਨਾ, ਤਾਂ ਥੋੜਾ ਪੁੱਛ ਲਿਆ ਕਰੋ ਵੀ ਉਹ ਸੂਟ ਹੈਗਾ ਕਿ ਨਹੀਂ ਹੈਗਾ, ਕਿਉਂਕਿ ਕਸਟਮਰ ਬਿਨਾਂ ਪੁੱਛੇ ਫਿਰ ਇੱਕ ਦੋ ਦਿਨਾਂ ਬਾਅਦ ਜਦੋਂ ਪੇਮੈਂਟ ਕਰਦੇ ਆ ਨਾ, ਤਾਂ ਕਈ ਵਾਰੀ ਉਹ ਸੇਲ ਹੋ ਚੁੱਕਿਆ ਹੁੰਦਾ ਸੇਮ ਕਲਰ। ਇਹਨਾਂ ਦਾ ਰੇਟ ਰਹੂਗਾ ਜੀ 800 ਰੁਪਿਆ। ਬਾਟਮ ਹੈ ਜਿਹੜੀ, ਇਹ ਤੇ ਵੀ ਪ੍ਰਿੰਟ ਹੈ ਤੇ ਉਹ ਤੇ ਸੈਲਫ ਪ੍ਰਿੰਟ ਹੈਗਾ, ਇਹ ਤੇ ਕਲਰ ਦੇ ਵਿੱਚ ਹੈ। ਇਹਨਾਂ ਦਾ ਰੇਟ ਰਹੂਗਾ 800 ਰੁਪਿਆ। ਸਟਾਕ ਆਪਣੇ ਕੋਲੇ ਬਹੁਤ ਸਾਰਾ ਪਿਆ ਹਲੇ, ਦੇਖੋ ਸਾਰਾ ਪਿੱਛੇ ਇਹੀ ਲੱਗਿਆ ਹੋਇਆ ਹੈਗਾ ਤੇ ਉਧਰ ਕਟਿੰਗ ਦੇ ਵਿੱਚ ਵੀ ਆਪਣੇ ਕੋਲੇ ਪਏ ਹੋਏ ਨੇ ਹੋਰ। ਬਾਕੀ ਤੁਹਾਨੂੰ ਕੱਲਾ ਕੱਲਾ ਕਰਕੇ ਨਾ ਜਿਹੜਾ ਕਲਿੱਪ ਤੇ ਥੋੜਾ ਜ਼ਿਆਦਾ ਪਤਾ ਲੱਗਦਾ, ਜਿਵੇਂ ਇੱਕ ਇੱਕ ਪ੍ਰਿੰਟ ਦੇ ਜਿਹੜਾ ਡਿਜ਼ਾਈਨ ਹੈ ਉਹਦੇ ਉਸੇ ਦੇ ਤਿੰਨੋਂ ਚਾਰੇ ਡਿਜ਼ਾਈਨ ਦੀ ਵੀਡੀਓ ਪੈ ਜਾਂਦੀ ਹੈ। ਇਹਨਾਂ ਦਾ ਰੇਟ ਰਹੂਗਾ ਜੀ 800 ਰੁਪਇਆ। ਇਹ ਆ ਗਿਆ ਫਰੋਜੀ ਕਲਰ ਦੇ ਵਿੱਚ, ਪ੍ਰਿੰਟ ਇਹਦੇ ਬਹੁਤ ਸੋਹਣੇ ਹੈ। ਤੇ ਇਹ ਆ ਗਿਆ ਚੈੱਕ।
ਚੈੱਕ ਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਨੇਗੇ। ਇਹ ਤੁਹਾਨੂੰ ਫਿਰ ਵੀਡੀਓ ਪਾਵਾਂਗੇ। ਚੈੱਕ ਚ ਪ੍ਰਿੰਟ ਕਲਰ ਹੋਰ ਨਾ ਦੇ, ਤੋਂ ਹੀ ਫੜਾ ਦੇ। ਇਹਦੇ ਵਿੱਚ ਤਿੰਨ ਕਲਰ ਨੇ, ਸਾਰਿਆਂ ਦੇ ਵਿੱਚ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਕਲਰ ਮਿਲਣਗੇ। ਨਾ ਇਹ ਕਲਰ ਰਹਿਣ ਦੇ, ਡਿਜ਼ਾਈਨ ਦੇ ਦਿਓ ਹੋਰ। ਇਹ ਸਾਰੇ ਡਿਜ਼ਾਈਨ ਜਿਹੜੇ ਨੇ ਵੱਖੋ ਵੱਖਰੇ ਨੇ। ਸ਼ਿਮਰ ਪਸ਼ਮੀਨਾ ਹੈ, ਕੱਪੜਾ ਇਹ ਨਿੱਘਾ ਹੁੰਦਾ ਹੈ, ਠੰਡਾ ਜਿਹਾ ਕੱਪੜਾ ਨਹੀਂ ਹੈ ਇਹ। ਲਾਈਨਿੰਗ ਇਹ ਤੇ ਲੱਗਦੀ ਨਹੀਂ, ਕਿਉਂਕਿ ਮੈਂ ਆਪ ਖੁਦ ਵੀਅਰ ਕੀਤਾ ਹੋਇਆ, ਤਾਂ ਇਹਦੇ ਚ ਲਾਈਨਿੰਗ ਦੀ ਕੋਈ ਲੋੜ ਨਹੀਂ ਹੈ। ਇਹਦੇ ਵਿੱਚ ਵੀ ਤਿੰਨ ਕਲਰ ਨੇਗੇ। ਤੁਹਾਨੂੰ ਡਿਜ਼ਾਈਨ ਹੀ ਦਿਖਾਵਾਂਗੇ, ਕਲਰ ਤਾਂ ਤੁਹਾਨੂੰ ਜਦੋਂ ਦੁਬਾਰਾ ਤੋਂ ਕਲਿੱਪ ਪਾਉਂਦੇ ਰਹਿੰਦੇ ਆ। ਇੰਸਟਾ ਤੇ ਵੀ ਆਪਣਾ ਕਲਿੱਪ ਪੈਂਦਾ ਤੇ YouTube ਤੇ ਵੀ ਪਾਉਂਦੇ ਆ ਕਲਿੱਪ। ਜਿਹੜੀ ਰੀਲ ਪੈਂਦੀ ਹੈ ਨਾ, ਤੁਸੀਂ ਉਹਦੇ ਚ ਦੇਖ ਲਿਆ ਕਰੋ। ਉਹਦੇ ਚ ਫਿਰ ਆਪਾਂ ਕਟਿੰਗ ਕਰਕੇ ਤੇ ਇਹਨਾਂ ਦੇ ਸਾਰੇ ਸਾਰੇ ਕਲਰ ਪਾਵਾਂਗੇ। ਇਹਨਾਂ ਦਾ ਰੇਟ ਰਹੂਗਾ ਜੀ 800 ਰੁਪਇਆ। ਕਲਰ ਇਹਦੇ ਵਿੱਚ ਹੋਰ ਮਿਲਣੇ ਆ ਤੁਹਾਨੂੰ, ਡਾਰਕ ਸ਼ੇਡ ਵੀ ਹੈਗੇ ਨੇ, ਲਾਈਟ ਵੀ ਹੈਗੇ ਨੇ। ਜਿਵੇਂ ਲਾਈਟ ਸ਼ੇਡ ਆ ਗਿਆ, ਕਲਰ ਇਹਦੇ ਚ ਹੋਰ ਵੀ ਹੈਗੇ ਨੇ। ਇਸੇ ਡਿਜ਼ਾਈਨ ਦੇ ਵਿੱਚ ਕਲਰ ਤੁਹਾਨੂੰ ਹੋਰ ਵੀ ਮਿਲ ਜਾਣੇ ਆ। ਜਿਵੇਂ ਇਹਦੇ ਚ ਸ਼ਾਇਦ ਬਲੈਕ ਵੀ ਹੋਊਗਾ, ਰੈੱਡ ਹੋਊਗਾ, ਐਵੇਂ ਦੇ ਕਲਰ ਹੁੰਦੇ ਨੇ, ਦੋ ਦੋ ਤਿੰਨ ਤਿੰਨ ਕਲਰ ਨੇ ਇਹਦੇ ਚ। ਇਹਨਾਂ ਦਾ ਰੇਟ ਰਹੂਗਾ ਜੀ 800 ਰੁਪਇਆ। ਬਸ ਇਹ ਸ਼ਿਮਰ ਪਸ਼ਮੀਨਾ ਆਪਣੇ ਕੋਲੇ ਕਾਫੀ ਸਾਰਾ ਸਟਾਕ ਪਿਆ ਇਹਦਾ, ਤੇ ਇਹਨਾਂ ਦੀਆਂ ਰੀਲਾਂ ਪਾਵਾਂਗੇ। ਤੇ ਹੋਰ ਵੀ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕੋਈ ਹੋਰ ਕੱਪੜਾ ਵੀ ਦਿਖਾ ਦਿਆਂ, ਕਿਉਂਕਿ ਆਪਣੇ ਕੋਲੇ ਅਲਪਾਈਨ ਵੀ ਹੈ, ਬਲੈਕਬੇਰੀ ਦੇ ਵੀ ਹੈਗਾ, ਜਿਹੜਾ 570 ਰੁਪਏ ਦਾ ਸੂਟ ਹੈ। ਅਲਪਾਈਨ ਦਾ ਹੈਗਾ 450 ਰੁਪਏ ਦਾ ਆਲ ਓਵਰ, ਜੇ ਮੈਚਿੰਗ ਲਓਗੇ ਤਾਂ ਉਹਦਾ ਰੇਟ ਰਹੂਗਾ ਜੀ 500 ਰੁਪਇਆ। ਉਹ ਮੈਂ ਤੁਹਾਨੂੰ ਇੱਕ ਵਾਰੀ ਝਾਤ ਮਰਵਾ ਦੂੰਗੀ ਤੇ ਕਲਿੱਪ ਹੁਣ ਸਾਰਿਆਂ ਦੀ ਪੈਂਦੀ ਰਹੂਗੀ। ਆ ਦੇਖੋ ਕਿ ਬਲੈਕ ਦੇ ਵਿੱਚ ਆ ਗਿਆ। ਇਹਨਾਂ ਦੇ ਵਿੱਚ ਪ੍ਰਿੰਟ ਬਹੁਤ ਸਾਰੇ ਨੇਗੇ। ਆਹ ਖੋਲ, ਕਿਉਂਕਿ ਸਾਰੇ ਪ੍ਰਿੰਟ ਮੇਰੇ ਖਿਆਲ 'ਚ ਦਿਖਾਏ ਨਹੀਂ ਜਾ ਸਕਦੇ, ਪ੍ਰਿੰਟ ਬਹੁਤ ਨੇ ਇਹਦੇ 'ਚ ਤੇ ਕਲਰ ਵੀ ਇਹਦੇ 'ਚ ਬਹੁਤ ਨੇ। ਫਿਰ ਤਿੰਨ ਤਿੰਨ ਕਲਰ ਨੇ ਅੱਗੋਂ ਇਹਦੇ 'ਚ।
ਇਹਨਾਂ ਦਾ ਰੇਟ 800 ਰੁਪਇਆ। ਸਾਰੇ ਜਿਹੜੇ ਮੈਂ ਤੁਹਾਨੂੰ ਸ਼ਿਮਰ ਪਸ਼ਮੀਨਾ ਦੇ ਸੂਟ ਦਿਖਾਏ ਨੇ, ਇਹਦੇ ਵਿੱਚ ਵੀ ਤਿੰਨ ਕਲਰ ਮਿਲਣਗੇ। ਪ੍ਰਿੰਟ ਸਾਰੇ ਵਧੀਆ ਨੇ ਇਹਦੇ 'ਚ। ਤੇ ਹੁਣ ਮੈਂ ਇੱਕ ਵਾਰੀ ਤੁਹਾਨੂੰ ਅਲਪਾਈਨ ਵਗੈਰਾ ਤੇ ਝਾਤ ਮਰਵਾ ਦਿਆਂ, ਕਿਉਂਕਿ ਇਹਨਾਂ ਦੇ ਪ੍ਰਿੰਟ ਹੋਰ ਬਹੁਤ ਸਾਰੇ ਨੇ, ਉਹ ਤੁਸੀਂ ਕਲਿੱਪ ਦੇ ਰਾਹੀਂ ਦੇਖ ਹੀ ਸਕਦੇ ਹੋ ਜਦੋਂ ਆਪਾਂ ਕਲਿੱਪ ਪਾਵਾਂਗੇ। ਤੇ ਇਹ ਆਪਣੇ ਕੋਲ ਅਲਪਾਈਨ ਹੈ, ਇਹ ਰਿਪੀਟ ਹੁੰਦਾ ਰਹਿੰਦਾ ਹੈ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਜਿਹੜੇ ਕਸਟਮਰ ਖਰੀਦਦੇ ਨੇ, ਇਹਨਾਂ ਦਾ ਰੇਟ ਰਹੂਗਾ ਆਲ ਓਵਰ ਦਾ 450 ਰੁਪਏ। ਸਾਰੀ ਅਲਪਾਈਨ ਲੱਗੀ ਹੋਈ ਹੈ ਆਪਣੇ ਕੋਲੇ, ਇਹ 450 ਰੁਪਏ ਦੀ ਰੇਂਜ 'ਚ ਹੈ। ਤੇ ਇੱਕ ਆਪਣੇ ਕੋਲ ਇਹਦੇ 'ਚ ਹੈਗਾ 570 ਰੁਪਏ ਦੀ ਰੇਂਜ 'ਚ ਬਲੈਕਬੇਰੀ, ਜਿਹਦੀ ਬਾਟਮ ਤੇ ਵੀ ਪ੍ਰਿੰਟ ਹੈ ਤੇ ਸ਼ਰਟ ਤੇ ਪ੍ਰਿੰਟ ਹੈ। ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਨੇ, ਕਲਰ ਡਿਜ਼ਾਈਨ ਇਹ 'ਚ ਪ੍ਰਿੰਟ ਰੰਗ ਸਾਰੇ ਹੈਗੇ ਨੇ। ਤੇ ਇਹਦੀ ਵੀਡੀਓ ਤੁਹਾਨੂੰ ਕਲਿੱਪ ਉਵੇਂ ਪਾਉਂਦੇ ਰਵਾਂਗੇ। ਤੇ ਹੋਰ ਆਪਣੇ ਕੋਲ ਇਹ ਵੇਟ ਵਾਲਾ ਪਿਆ ਹੈਗਾ, ਇਹ ਕੋਰੀਅਨ ਕਟਰਾਈਜ਼ ਹੈਗੀ, ਇਹਦੇ ਵਿੱਚ ਵੀ ਕਾਫੀ ਸਾਰੇ ਡਿਜ਼ਾਈਨ ਨੇ, 15-16 ਡਿਜ਼ਾਈਨ ਹੋਣਗੇ। ਇਹਦਾ ਰੇਟ 400 ਰੁਪਇਆ। ਇਹ ਐਕਸਪੋਰਟ ਦੀ ਕਟਰਾਈਜ਼ ਹੈ, 6-7 ਡਿਜ਼ਾਈਨ ਇਹਦੇ ਚ। ਇਹਦਾ ਰੇਟ ਕਟਰਾਈ ਦਾ ਆਲ ਓਵਰ ਸੂਟ ਦਾ ਰਹੂਗਾ 800 ਰੁਪਇਆ, ਮੈਚਿੰਗ ਥੋੜਾ ਘੱਟ ਪੈ ਜਾਣਾ। ਇਹ ਸਾਰੇ ਵੇਟ ਵਾਲਾ ਹੈ ਆਪਣੇ ਕੋਲ, ਇਹ ਵਧੀਆ ਕੱਪੜਾ ਹੁੰਦਾ, 500 ਦੀ ਰੇਂਜ ਚ ਪੈਣਾ ਤੁਹਾਨੂੰ। ਇਹ ਰਿਹਾ ਕਲਿੱਪ ਪਈ ਵੀ ਹੋਈ ਹੈ ਪਹਿਲਾਂ ਇਹਨਾਂ ਦੀ, ਰਿਪੀਟ ਹੁੰਦੇ ਰਹਿੰਦੇ ਨੇ ਤੇ ਦੁਬਾਰਾ ਵੀ ਪੈਣੀ ਹੈ। ਇਹਨਾਂ ਦਾ ਰੇਟ ਜਿਹੜੇ ਇਹ ਪਏ ਨੇ 350 ਰੁਪਏ ਦੀ ਰੇਂਜ 'ਚ, ਇਹ ਵੀ ਏਕੇ ਦਾ ਹੀ ਹੈ, ਇਹਦਾ ਰੇਟ ਰਹੂਗਾ 350 ਰੁਪਇਆ। ਇਹਦੇ 'ਚ ਵੀ ਆਪਣੇ ਕੋਲੇ ਕਾਫੀ ਸਾਰੇ ਪ੍ਰਿੰਟ ਪਏ ਨੇ। ਤੇ ਤੁਸੀਂ ਸਾਰੇ ਹੀ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ, ਤੁਹਾਡਾ ਧੰਨਵਾਦ ਕਰਨ ਲਈ ਮੇਰੇ ਕੋਲੇ ਕੋਈ ਇਹਦੇ ਲਈ ਸ਼ਬਦ ਹੀ ਨਹੀਂ ਹੈ। ਹਰ ਸ਼ਬਦ ਤੁਹਾਡਾ ਧੰਨਵਾਦ ਲਈ ਛੋਟਾ ਪੈ ਜਾਂਦਾ। ਤੁਹਾਡਾ ਇੰਨਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, thank you.